ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ, ਮੀਂਹ ਤੋਂ ਬਾਅਦ ਦਾ ਮਾਹੌਲ ਤੁਹਾਨੂੰ ਦਿਖਾਉਣੇ ਅੱਜ। ਇਹ ਜੋ ਤੁਸੀਂ ਦੇਖ ਰਹੇ ਹੋ ਪਾਣੀ, ਜ਼ਿਲ੍ਹਾ ਸਾਡਾ ਫਰੀਦਕੋਟ ਆ, ਪਿੰਡ ਰਾਈਆਂ ਵਾਲਾ ਕਲਾਂ। ਤਕਰੀਬਨ ਡੇਢ ਡੇਢ ਫੁੱਟ ਪਾਣੀ ਝੋਨਿਆਂ 'ਚ ਹੋ ਗਿਆ। ਰਾਹਾਂ ਤੇ ਪਹੀਆਂ ਦੇ ਤਕਰੀਬਨ ਫੁੱਟ ਉੱਚੀ ਪਈ ਹੁੰਦੀ ਆ ਖੇਤ ਨਾਲੋਂ। ਤੁਸੀਂ ਦੇਖ ਰਹੇ ਹੋ ਪਾਣੀ। ਦੋ ਦਿਨ ਲਗਾਤਾਰ ਮੀਂਹ ਪਿਆ ਕਿਸਾਨ ਵੀਰੋ। ਤਕਰੀਬਨ ਮੀਂਹ ਤਾਂ ਸਾਰੇ ਪੰਜਾਬ 'ਚ ਹੀ ਆ, ਕਿਤੇ ਜ਼ਿਆਦਾ ਆ, ਕਿਤੇ ਥੋੜ੍ਹਾ। ਇਸ ਪਰਮਾਤਮਾ ਦੀ ਮਰਜ਼ੀ ਆ ਕੀ ਕਰ ਰਿਹਾ ਹੁਣ, ਜੋ ਵੀ ਕਰਦਾ ਠੀਕ ਆ। ਪਰ ਐਤਕੀ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋ ਗਿਆ। ਜਿਸ ਤਰ੍ਹਾਂ ਹੁਣ ਦਰਿਆਵਾਂ ਦੇ ਲਾਗੇ ਪਿੰਡ ਆ, ਫਿਰੋਜ਼ਪੁਰ ਦੇ ਲਾਗੇ ਲਾਗੇ ਪਿੰਡਾਂ 'ਚ ਪਾਣੀ ਆ ਗਿਆ। ਤਰਨ ਤਾਰਨ ਜ਼ਿਲ੍ਹਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਸੁਲਤਾਨਪੁਰ ਲੋਧੀ ਦੇ ਪਿੰਡ ਹੋ ਗਏ, ਉੱਥੇ ਬਹੁਤ ਨੁਕਸਾਨ ਹੋ ਗਿਆ ਕਿਸਾਨ ਵੀਰਾਂ ਦਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹੀ ਹਾਲਾਤ ਸੀ ਅਤੇ ਹੁਣ ਦੋ ਹਜ਼ਾਰ ਪੱਚੀ 'ਚ ਵੀ ਉਹੀ ਹਾਲਾਤ ਹੋ ਗਏ ਕਿਸਾਨ ਵੀਰੋ। ਕਿਸਾਨ ਦੀ ਤਾਂ ਇੱਕ ਫਸਲ ਬਰਬਾਦ ਹੋ ਜੇ ਤਾਂ ਉਹ ਕਈ ਸਾਲ ਨਹੀਂ ਉੱਠਦਾ, ਪਰ ਉੱਥੇ ਲਗਾਤਾਰ ਦੋ ਸਾਲ ਇਹ ਹਾਲਾਤ ਬਣ ਗਏ ਆ। ਬਹੁਤ ਔਖਾ ਸਮਾਂ ਉਹਨਾਂ ਕਿਸਾਨਾਂ ਵਾਸਤੇ। ਅਤੇ ਵੱਧ ਤੋਂ ਵੱਧ ਆਪਾਂ ਨੂੰ ਸਾਰੇ ਕਿਸਾਨ ਵੀਰਾਂ ਨੂੰ ਅੱਗੇ ਆਉਣਾ ਚਾਹੀਦਾ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਜਾ ਰਹੀਆਂ, ਕੋਈ ਪੱਠੇ ਲੈ ਕੇ ਜਾ ਰਿਹਾ, ਕੋਈ ਤੂੜੀ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ। ਚੰਗੀ ਗੱਲ ਆ, ਆਪਾਂ ਨੂੰ ਸਰਕਾਰਾਂ ਤੋਂ ਆਪਾਂ ਨੂੰ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ ਅਤੇ ਆਪਾਂ ਨੂੰ ਅੱਗੇ ਹੋ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਕਿਸਾਨ ਵੀਰਾਂ ਨੂੰ। ਬਾਕੀ ਆਪਾਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਮੇਰੇ ਐਨ ਆਰ ਆਈ ਵੀਰ ਆ ਬਾਹਰ ਬੈਠੇ ਆ, ਜਾਂ ਜਿਹੜੀਆਂ ਸੇਵਾ ਸੁਸਾਇਟੀਆਂ ਸੰਸਥਾਵਾਂ ਬਣੀਆਂ, ਉਹ ਵੀ ਅੱਗੇ ਆਉਣ ਅਤੇ ਉਹਨਾਂ ਕਿਸਾਨ ਵੀਰਾਂ ਦੀ ਜਿਹੜੀ ਬਾਂਹ ਫੜੀ ਜਾਵੇ, ਕਿਉਂਕਿ ਰਾਸ਼ਨ ਤਾਂ ਬਥੇਰਾ ਉੱਥੇ ਚਲੇ ਜਾਣਾ, ਕਿਉਂਕਿ ਹਰ ਪਿੰਡ ਜਿੰਨੇ ਜੋਗਾ ਉਹ ਰਾਸ਼ਨ ਲੈ ਕੇ ਪਹੁੰਚ ਰਿਹਾ ਉੱਥੇ। ਪਰ ਉਹਨਾਂ ਨੂੰ ਪੈਸੇ ਦੀ ਮਾਲੀ ਜਿਹੜੀ ਸਹਾਇਤਾ ਉਹ ਵੀ ਜ਼ਰੂਰੀ ਆ, ਕਿਉਂਕਿ ਜਿਹੜੀ ਅਗਲੀ ਫਸਲ ਉਹਨਾਂ ਦੀ ਕਣਕ ਉਹਨੂੰ ਬੀਜਣ ਵਾਸਤੇ ਮਾਲੀ ਸਹਾਇਤਾ ਵੀ ਬਹੁਤ ਜ਼ਰੂਰੀ ਆ। ਅਤੇ ਜਿੰਨੇ ਵੀ ਮੇਰੇ ਐਨ ਆਰ ਆਈ ਵੀਰ ਆ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਉਹਨਾਂ ਕਿਸਾਨ ਵੀਰਾਂ ਦੀ ਬਾਂਹ ਫੜੀ ਜਾਵੇ ਤਾਂ ਕਿ ਉਹ ਅਗਲੀ ਫਸਲ ਆਪਦੀ ਬੀਜ ਸਕਣ। ਬਾਕੀ ਹਾਲਾਤ ਬਹੁਤ ਮਾੜੇ ਆ ਕਿਸਾਨ ਵੀਰੋ, ਵੀਡੀਓ ਰੋਜ਼ ਦੇਖਦੇ ਹਾਂ, ਪਰ ਮਨ ਬਹੁਤ ਦੁਖੀ ਆ। ਪਰ ਕਰ ਕੁਛ ਨਹੀਂ ਸਕਦੇ, ਇਹ ਕੁਦਰਤ ਦਾ ਖੇਡ ਆ ਉਸ ਪਰਮਾਤਮਾ ਦਾ, ਜੋ ਉਹਨੂੰ ਚੰਗਾ ਲੱਗਦਾ ਉਹ ਕਰਦਾ। ਇਹ ਹਾਲਾਤ ਵੀਰੋ, ਆਹ ਦੇਖ ਰਹੇ ਹੋ ਤੁਸੀਂ ਝੋਨਾ, ਇੱਥੇ ਤਕਰੀਬਨ ਸਾਡਾ ਏਰੀਆ ਜਿਹੜਾ ਥੱਲੇ ਸੇਮ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਮੀਂਹ ਜ਼ਿਆਦਾ ਪੈ ਜਾਂਦੇ ਆ ਤੇ ਬੋਰਾਂ ਵਾਲਾ ਪਾਣੀ ਤੇ ਪਾਣੀ ਇੱਕ ਹੋ ਜਾਂਦਾ। ਜੇ ਆਪਾਂ ਫਲੈਕਸ ਵਾਲ ਦਾ ਢੱਕਣ ਖੋਲ੍ਹ ਦਈਏ, ਥੱਲੇ ਜਾਣ ਦੀ ਬਜਾਏ ਪਾਣੀ ਉੱਪਰ ਨੂੰ ਆਉਣਾ ਸ਼ੁਰੂ ਹੋ ਜਾਂਦਾ। ਹੁਣ ਇਹ ਪਾਣੀ ਸੁੱਕਣਾ ਨਹੀਂ ਗਾ, ਜਾਣੀ ਕਿ ਜੀਰਨਾ ਨਹੀਂ ਥੱਲੇ, ਜਾਂ ਤਾਂ ਆਪਾਂ ਨੂੰ ਕੱਢਣਾ ਪਊਗਾ, ਜਿਵੇਂ ਆ ਸਾਡੇ ਕੱਸੀ ਆ ਨਾਲ, ਇੱਥੇ ਮੋਟਰਾਂ ਲਾਉਣੀਆਂ ਪੈਣਗੀਆਂ, ਤੇ ਜਾਂ ਕੋਈ ਪਰਮਾਤਮਾ ਕਿਰਪਾ ਕਰੇ ਕੋਈ ਪਿੱਛੋਂ ਹਵਾ ਚੱਲ ਜੇ, ਫਿਰ ਇਹ ਪਾਣੀ ਘੱਟ ਸਕਦਾ, ਨਹੀਂ ਤਾਂ ਹੁਣ ਇਹ ਪੱਕਦੇ ਝੋਨਿਆਂ ਤੱਕ ਸੁੱਕਣਾ ਨਹੀਂ ਵਾਹਣ, ਤਕਰੀਬਨ ਸੇਮ ਰਹੂਗੀ ਜਿਸ ਤਰ੍ਹਾਂ ਦੇ ਹਾਲਾਤ। ਤੇ ਜੇ ਮੋਟਰਾਂ ਨਾਲ ਪਾਣੀ ਕੱਢਿਆ ਜਾਵੇ, ਮੋਟਰਾਂ ਵੀ ਕਈ ਦਿਨ ਲਾ ਦੇਣਗੀਆਂ, ਕਿਉਂਕਿ ਇੱਧਰ ਅਗਲੇ ਪਾਸੇ ਕੱਸੀ ਤੋਂ ਪਾਈਪਾਂ ਤਾਂ ਨੱਪੀਆਂ ਸੇਮ ਨਾਲੇ ਨੂੰ, ਪਰ ਉਹ ਪਾਣੀ ਹੌਲੀ ਹੌਲੀ ਖਿੱਚਦੀਆਂ, ਕਿਉਂਕਿ ਸੇਮ ਨਾਲਾ ਵੀ ਨੱਕੋ ਨੱਕ ਹੋਣਾ, ਜਿੰਨਾ ਚਿਰ ਸੇਮ ਨਾਲਾ ਨਹੀਂ ਘਟਦਾ ਓਨਾ ਚਿਰ ਉਹ ਵੀ ਜਿਹੜੀਆਂ ਪਾਈਪਾਂ ਪਾਣੀ ਨਹੀਂ ਖਿੱਚਦੀਆਂ। ਇਹ ਮੋਟਰਾਂ ਲਾ ਕੇ ਪਾਣੀ ਨਹਿਰ 'ਚ ਸੁੱਟਣਾ ਪਊਗਾ। ਬਾਕੀ ਕੁਦਰਤ ਦੇ ਰੰਗ ਆ ਕਿਸਾਨ ਵੀਰੋ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਤੇ ਇੱਕ ਲਾਈਕ ਕਿਸਾਨ ਵੀਰੋ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਕਿਸਾਨ ਵੀਰੋ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਕਿਸਾਨ ਵੀਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।